ਸਾਰੇ ਹੀ ਕਬੂਤਰਬਾਜ਼ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। Hoshiarpur Kabuter Baazi channel ਵਿੱਚ ਸਾਰੇ ਭਰਾਵਾਂ ਦਾ ਸਵਾਗਤ ਹੈ, welcome ਹੈ ਵੀਰ ਜੀ। ਅੱਜ ਭਰਾਵੋ ਤੁਹਾਨੂੰ ਸ਼ੌਂਕ ਕਰਵਾ ਰਹੇ ਹਾਂ ਘਰ ਦੇ ਕਬੂਤਰਾਂ ਦਾ, ਜੋ ਕਿ ਤਿੰਨੇ ਹੀ ਸਗੇ ਭਰਾ ਨੇ। ਠੀਕ ਹੈ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਭਰਾਵੋ ਕਬੂਤਰ ਕਿੱਦਾਂ ਲੱਗਦੇ ਨੇ। ਇੱਕ ਨੈੱਟ ਦੇ ਉੱਪਰ ਵੀਡੀਓ ਘੁੰਮਦੀ ਪਈ ਆ, ਜੋ ਕਿ ਸਾਰੇ ਹੀ ਭਰਾਵਾਂ ਨੇ ਦੇਖੀ ਹੋਵੇਗੀ ਕਿ ਸਟਾਰ ਖਿਡਾਰੀ ਉਸਤਾਦ ਕੀਪਾ ਹਿਸੋਵਾਲ ਜੀ, ਜਿਨ੍ਹਾਂ ਦੇ ਕਬੂਤਰ ਬਿਮਾਰੀ ਦੀ ਲਪੇਟ ਦੇ ਵਿੱਚ ਆ ਗਏ ਤੇ ਜਿਵੇਂ ਕਿ ਆਪਾਂ ਨੇ ਸਾਰੇ ਖੁੱਡੇ ਉਹਨਾਂ ਦੇ ਖਾਲੀ ਦੇਖੇ ਤੇ ਇਹੀ ਲੱਗਦਾ ਹੈ ਕਿ ਸਾਰੇ ਖਤਮ ਹੋ ਗਏ। ਠੀਕ ਹੈ ਜੀ। ਹੋ ਸਕਦਾ ਕੁਛ ਘੁੰਮੇ ਹੋਣ, ਉਹਨਾਂ ਨੇ ਸਾਈਡ ਤੇ ਕੀਤੇ ਹੋਣ, ਉਹਦੇ ਬਾਰੇ ਆਪਾਂ ਜਾਣਕਾਰੀ ਨਹੀਂ ਰੱਖਦੇ ਤੇ ਪਰ ਜੋ ਵੀ ਹੋਇਆ ਬਹੁਤ ਜ਼ਿਆਦਾ ਮਾੜਾ ਹੋਇਆ, ਕਿਉਂਕਿ ਬਹੁਤ ਹੀ ਜ਼ਿਆਦਾ ਬੁਲੰਦੀਆਂ ਨੂੰ ਛੂਹਿਆ ਉਹਨਾਂ ਨੇ ਤੇ ਇੱਕਦਮ ਅਚਾਨਕ ਇਹੋ ਜਿਹੀ ਘਟਨਾ ਵਾਪਰ ਜਾਣੀ ਬਹੁਤ ਮੰਦਭਾਗੀ ਖਬਰ ਆ। ਬਹੁਤ ਹੀ ਜ਼ਿਆਦਾ ਸਟਾਰ ਖਿਡਾਰੀਆਂ ਦੇ ਜਾਂ ਉਹਨਾਂ ਦੇ ਸਰਕਲ ਦੇ ਵਿੱਚ ਨੇ ਜੋ ਉਹਨਾਂ ਦੇ ਫੋਨ ਆਏ ਹੋਣਗੇ ਕਿ ਵੀਰੇ ਸਾਡੇ ਕੋਲੋਂ ਕਬੂਤਰ ਲੈ ਜਾਵੋ, ਜਿਹੜੇ ਵੀ ਕਬੂਤਰ ਦੀ ਜ਼ਰੂਰਤ ਆ। ਤੇ ਆਪਾਂ ਬਹੁਤ ਹੀ ਜ਼ਿਆਦਾ ਛੋਟੇ ਖਿਡਾਰੀ ਆ, ਠੀਕ ਆ ਜੀ, ਪਰ ਆਪਾਂ ਵੀ ਇਹ ਗੱਲ ਕਹਿੰਦੇ ਆ, ਆਪਾਂ ਆਫਰ ਤੇ ਨਹੀਂ ਕਰਦੇ, ਰਿਕਵੈਸਟ ਬੇਨਤੀ ਜ਼ਰੂਰ ਕਰਦੇ ਆ ਕਿ ਜੇਕਰ ਕੀਪੇ ਵੀਰ ਹੁਣਾਂ ਨੂੰ ਸਾਡੇ ਕੁਝ ਸਾਡੇ ਕੋਲ ਕੁਝ ਉਹਨਾਂ ਦੇ ਮਤਲਬ ਦਾ ਲੱਗਦਾ ਆ ਤੇ ਉਹ ਆਪਣੇ ਕੋਲੋਂ ਜ਼ਰੂਰ ਲੈ ਕੇ ਜਾ ਸਕਦੇ ਆ ਜੀ। ਠੀਕ ਆ ਭਰਾਵੋ, ਇਹ ਵੀਡੀਓ ਕੀਪੇ ਵੀਰ ਤੱਕ ਜ਼ਰੂਰ ਪਹੁੰਚਦੀ ਕਰ ਦਿਓ, ਕਿਉਂਕਿ ਆਪਾਂ ਕਦੀ ਉਹਨਾਂ ਨਾਲ ਮਿਲੇ ਨਹੀਂ। ਠੀਕ ਆ ਭਰਾਵੋ, ਤੇ ਨਾ ਹੀ ਆਪਾਂ ਨੂੰ ਕੋਈ ਲਾਲਚ ਆ ਕਿਸੇ ਤਰ੍ਹਾਂ ਦਾ ਵੀ, ਨਾ ਅੱਜ ਦਾ ਉਹਨਾਂ ਤੋਂ ਤੇ ਨਾ ਹੀ ਕੱਲ੍ਹ ਦਾ। ਠੀਕ ਆ, ਆਪਾਂ ਨੂੰ ਕਿਸੇ ਤਰ੍ਹਾਂ ਦਾ ਲਾਲਚ ਨਹੀਂ ਗਾ। ਸਿਰਫ ਆਪਾਂ ਕਹਿੰਦੇ ਆ ਕਿ ਜੇਕਰ ਉਹਨਾਂ ਦਾ ਸ਼ੌਂਕ ਜਿੰਦਾ ਰਹੇਗਾ ਤੇ ਸਾਡਾ ਸ਼ੌਂਕ ਜਿਹੜਾ ਜਿੰਦਾ ਰਹੂਗਾ। ਠੀਕ ਆ ਜੀ। ਤੇ ਮੇਰੇ ਵੀਰ ਭਰਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਵੀਡੀਓ ਉਹਨਾਂ ਤੱਕ ਪਹੁੰਚ ਜਾਵੇ ਤੇ ਜੇਕਰ ਵੀਰ ਹੁਣਾਂ ਨੂੰ ਉਹਨਾਂ ਦੇ ਮਤਲਬ ਦਾ ਕੁਝ ਆਪਣੇ ਕੋਲ ਪਿਆ ਲੱਗਦਾ ਆ ਤੇ ਉਹ ਜ਼ਰੂਰ ਲੈ ਕੇ ਜਾ ਸਕਦੇ ਆ। ਠੀਕ ਆ ਜੀ।
ਕਿਉਂਕਿ ਕਬੂਤਰ ਬਣਾਉਣ ਨੂੰ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ ਤੇ ਉਹ ਕਾਫੀ ਲੰਮੇ ਸਮੇਂ ਤੋਂ ਕਬੂਤਰਾਂ ਵਿੱਚ ਮਿਹਨਤ ਕਰਦੇ ਆਉਂਦੇ ਸੀਗੇ ਤੇ ਪਰ ਅਚਾਨਕ ਉਹਨਾਂ ਦੇ ਕਬੂਤਰ ਬਿਮਾਰੀ ਦੀ ਲਪੇਟ ਵਿੱਚ ਆਉਣ ਕਰਕੇ, ਕਹਿਣ ਦਾ ਭਾਵ ਆ ਕਿ ਉਹਦੀ ਸਾਰੀ ਗੇਮ ਖਰਾਬ ਹੋ ਗਈ। ਠੀਕ ਆ ਜੀ। ਤੇ ਜ਼ਰੂਰ ਉਹਨਾਂ ਤੱਕ ਇਹ ਵਾਲੀ ਵੀਡੀਓ ਪਹੁੰਚਦੀ ਕਰ ਦਿਓ ਮੇਰੇ ਵੀਰ ਭਰਾ। ਤੇ ਦੂਸਰੀ ਗੱਲ ਆਪਾਂ ਪਿਛਲੀ ਵੀਡੀਓ ਤੇ ਕਰਦੇ ਹਾਂ, ਜੋ ਕਿ ਮੈਂ ਪਿੱਛੇ ਇਸ ਤੋਂ ਪਿਛਲੀ ਵੀਡੀਓ ਪਾਈ ਆ। ਜਿਵੇਂ ਕਿ ਮੈਂ ਦੱਸਿਆ ਸੀਗਾ ਕਿ ਕਬੂਤਰਾਂ ਤੋਂ ਇਨਸਾਨਾਂ ਨੂੰ ਹੋਣ ਵਾਲੀ ਬਿਮਾਰੀ ਫੰਗਸ ਤੋਂ, ਤੇ ਮੈਂ ਇਹ ਗੱਲ ਕਹੀ ਸੀਗੀ ਕਿ ਕਬੂਤਰਬਾਜ਼ਾਂ ਨੂੰ ਆਪਣੇ ਨੱਕ ਦੇ ਵਾਲ ਨਹੀਂ ਕੱਟਣੇ ਚਾਹੀਦੇ। ਠੀਕ ਆ ਜੀ। ਉਸ ਵੀਡੀਓ ਤੇ ਕਮੈਂਟ ਕੀਤਾ ਇੱਕ ਭਰਾ ਨੇ ਕਿ ਤੂੰ ਲੋਕਾਂ ਨੂੰ ਡਰਾਉਣਾ ਪਿਆ ਆ ਤੇ ਦੂਸਰਾ ਤੂੰ ਉਸਤਾਦ ਆਜ਼ਾਦ ਮਿੱਠੜੀ ਭਾਜੀ ਹੁਣਾਂ ਦੀ ਕਾਪੀ ਕੀਤੀ ਆ। ਠੀਕ ਆ ਜੀ। ਜਦੋਂ ਕਿ ਭਰਾਵੋ ਮੈਂ ਕੁਝ ਇੰਟਰਵਿਊ ਜ਼ਰੂਰ ਦੇਖੀਆਂ ਆਜ਼ਾਦ ਮਿੱਠੜੀ ਭਾਜੀ ਹੁਣਾਂ ਦੀਆਂ, ਤੇ ਪਰ ਇਹ ਵਾਲੀ ਇੰਟਰਵਿਊ ਮੈਂ ਨਹੀਂ ਗੀ ਦੇਖੀ ਜਿਹਦੇ ਵਿੱਚ ਉਹਨਾਂ ਨੇ ਇਹ ਵਾਲੀ ਗੱਲ ਕਹੀ ਆ। ਹਾਂ, ਜੇਕਰ ਮੈਂ ਦੇਖੀ ਹੁੰਦੀ ਤੇ ਮੈਂ ਉਹਨਾਂ ਦੀ ਗੱਲ ਨੂੰ ਵੱਡੀ ਜ਼ਰੂਰ ਕਰਦਾ ਅੱਗੇ ਦੱਸ ਕੇ। ਠੀਕ ਆ ਜੀ। ਬਾਕੀ ਕਾਪੀ ਦੀ ਗੱਲ ਕਰੀਏ, ਇਹ ਵਾਲੀ ਗੱਲ ਆ ਜਿਹੜੀ ਬਾਬੇ ਨਾਨਕ ਹੁਣਾਂ ਨੇ ਕਹੀ ਸੀਗੀ ਕਿ ਜਿਹੜੇ ਨੱਕ ਦੇ ਵਾਲ ਨੇ ਉਹ ਸਾਨੂੰ ਘੱਟੇ ਮਿੱਟੀ ਤੋਂ ਬਚਾਉਂਦੇ ਆ। ਠੀਕ ਹੈ, ਮੈਂ ਉਹਨਾਂ ਨੂੰ ਕਾਪੀ ਕੀਤਾ। ਉਸ ਭਰਾ ਨੂੰ ਮੈਂ ਕਮੈਂਟ ਕੀਤਾ ਕਿ ਊੜੇ ਐੜੇ ਦੇ ਪੈਂਤੀ ਅੱਖਰ ਹੁੰਦੇ ਆ, ਹੁਣ ਊੜੇ ਐੜੇ ਨੂੰ ਸਾਰੇ ਊੜਾ ਐੜਾ ਹੀ ਕਹਿੰਦੇ ਆ। ਠੀਕ ਆ ਜੀ, ਸਾਰੇ ਊੜਾ ਐੜਾ ਹੀ ਕਹਿੰਦੇ ਆ। ਹੁਣ ਆਪਾਂ ਨੂੰ ਹੋਰ ਕੁਛ ਤੇ ਕਹਿ ਨਹੀਂ ਸਕਦੇ, ਉਹ ਕਾਪੀ ਨਹੀਂ ਹੁੰਦਾ। ਠੀਕ ਆ ਜੀ। ਜਦੋਂ ਕਿ ਮੈਂ ਇਹ ਗੱਲ ਬਾਰੇ ਜਾਣਦਾ ਵੀ ਨਹੀਂ ਸੀਗਾ, ਮੈਂ ਬਾਬੇ ਨਾਨਕ ਹੁਣਾਂ ਨੂੰ ਕਾਪੀ ਕੀਤਾ। ਠੀਕ ਆ ਜੀ, ਤੇ ਕਰਦੇ ਰਵਾਂਗੇ। ਤੇ ਹੁਣ ਮਿਰਜ਼ਾ ਕਿੰਨੇ ਸਿੰਗਰਾਂ ਨੇ ਗਾਇਆ ਆਪਣੇ ਆਪਣੇ ਸਟਾਈਲ ਦੇ ਵਿੱਚ। ਮਿਰਜ਼ਾ ਬੇਸ਼ੱਕ ਦੀ ਮਰ ਗਿਆ, ਪਰ ਮਿਰਜ਼ਾ ਜੇ ਜਿਉਂਦਾ ਆ ਤੇ ਦੁਬਾਰਾ ਦੁਬਾਰਾ ਕਾਪੀ ਹੋਣ ਕਰਕੇ ਜਿੰਦਾ ਆ ਮਿਰਜ਼ਾ। ਠੀਕ ਆ। ਤੇ ਕਿਸੇ ਗੱਲ ਨੂੰ ਵੱਡੀ ਕਰਨਾ ਉਹਨੂੰ ਕਾਪੀ ਨਹੀਂ ਕਿਹਾ ਜਾਂਦਾ। ਹਾਂ, ਕਾਪੀਰਾਈਟ ਜ਼ਰੂਰ ਕਿਹਾ ਜਾਂਦਾ ਆ। ਜਦੋਂ ਮੈਂ ਉਸ ਭਰਾ ਦੇ ਚੈਨਲ ਨੂੰ ਖੋਲ੍ਹ ਕੇ ਦੇਖਿਆ, ਜਿੰਨੀਆਂ ਖਿਡਾਰੀਆਂ ਦੇ ਇੰਟਰਵਿਊਆਂ ਹੋਈਆਂ, ਉਸਨੇ ਕੀ ਕੀਤਾ, ਉਹ ਸਾਰਿਆਂ ਦੀ ਕਟਿੰਗ ਕਰਕੇ ਆਪਣੇ ਚੈਨਲ ਤੇ ਪਾਈ। ਠੀਕ ਹੈ, ਆਪਣੇ ਚੈਨਲ ਦੇ ਉੱਪਰ ਉਹਨੇ ਸਾਰੀਆਂ ਵੀਡੀਓ ਪਾਈਆਂ ਕਟਿੰਗ ਕਰ ਕਰਕੇ। ਉਹਨੂੰ ਕਹਿੰਦੇ ਆ ਕਾਪੀ। ਪੈਸੇ ਕਮਾਉਣ ਦੇ ਲਾਲਚ ਦੇ ਵਿੱਚ ਕਿਸੇ ਦੀਆਂ ਚੀਜ਼ਾਂ ਚੁੱਕ ਕੇ ਆਪਣੇ ਚੈਨਲ ਤੇ ਪਾਉਣੀਆਂ।
ਠੀਕ ਆ ਜੀ। ਕਿਸੇ ਦੇ ਘਰ ਦੀ ਬਣੀ ਚੀਜ਼, ਜੋ ਕਿ ਜਿੱਦਾਂ ਮੈਂ ਵੀਡੀਓ ਬਣਾਉਂਦਾ ਪਿਆ ਆ, ਇਹੀ ਕਬੂਤਰ ਅੱਗੇ ਦਿਖਾਲਦੇ ਨੇ ਕਿਸੇ ਨੂੰ ਆਪਣੇ ਦੱਸ ਕੇ, ਉਹਨੂੰ ਕਹਿੰਦੇ ਆ ਕਾਪੀ। ਠੀਕ ਆ ਜੀ। ਤੇ ਜਿਹੜੀ ਗੱਲ ਹੁੰਦੀ ਆ, ਉਹ ਆਪਾਂ ਅੱਗੇ ਵੱਡੀ ਜ਼ਰੂਰ ਕਰ ਸਕਦੇ ਆ ਉਸ ਗੱਲ ਨੂੰ। ਹੁਣ ਮੈਂ ਕੁਝ ਗੱਲਾਂ ਇਹੋ ਜਿਹੀਆਂ ਪਿਛਲੀਆਂ ਵੀਡੀਓ ਦੇ ਵਿੱਚ ਕਰ ਗਿਆ ਕਿ ਕੁਝ ਵੱਡੇ ਖਿਡਾਰੀਆਂ ਨੇ ਆਪਣੀ ਇੰਟਰਵਿਊ ਦੇ ਵਿੱਚ ਉਹ ਦੁਬਾਰਾ ਗੱਲਾਂ ਦੁਹਰਾਈਆਂ, ਹਾਲਾਂਕਿ ਉਹਨਾਂ ਨੇ ਆਪਣਾ ਨਾਮ ਹੀ ਲਿਆ। ਹੁਣ ਮੈਂ ਥੱਲੇ ਜਾ ਕੇ ਉਹਨਾਂ ਦੇ ਕਮੈਂਟ ਕਰਾਂ ਕਿ ਇਹ ਗੱਲ ਮੇਰੀ ਕਹੀ ਹੋਈ ਆ ਤੇ ਤੁਸੀਂ ਕਿੱਦਾਂ ਕਹਿੰਦੇ ਪਏ ਹੋ? ਠੀਕ ਆ ਜੀ। ਮੈਨੂੰ ਤਾਂ ਖੁਸ਼ੀ ਇਹ ਚੀਜ਼ ਦੀ ਆ ਕਿ ਉਹਨਾਂ ਦੇ ਸਬਸਕ੍ਰਾਈਬਰ ਜ਼ਿਆਦਾ ਆ, ਫੋਲੋਵਰਸ ਜ਼ਿਆਦਾ ਆ ਉਹਨਾਂ ਦੇ, ਤੇ ਜਿਹੜੀ ਮੈਂ ਮੇਰਾ ਸਰਕਲ ਛੋਟਾ ਜਿਹਾ, ਕਿ ਮੇਰੀ ਗੱਲ ਜਿਹੜੀ ਥੋੜ੍ਹੇ ਲੋਕਾਂ ਤੱਕ ਪਹੁੰਚਦੀ ਸੀਗੀ, ਉਹਨਾਂ ਨੇ ਬਹੁਤੇ ਲੋਕਾਂ ਤੱਕ ਪਹੁੰਚਾ ਦਿੱਤੀ, ਤੇ ਬਹੁਤ ਵਧੀਆ ਗੱਲ ਆ, ਕਿਸੇ ਨੂੰ ਸਿੱਖਿਆ ਮਿਲੀ। ਠੀਕ ਆ। ਜੇਕਰ ਆਪਾਂ ਕਿਸੇ ਦੇ ਵਿੱਚ ਗਿਆਨ ਨਹੀਂ ਵੰਡਦੇ ਜਾਂ ਨਹੀਂ ਦੇਣਾ ਚਾਹੁੰਦੇ, ਉਹ ਹੰਕਾਰ ਬਣ ਜਾਂਦਾ ਆ। ਠੀਕ ਆ ਭਰਾਵੋ। ਤੇ ਉਹੋ ਜਿਹਾ ਹੰਕਾਰ ਨੂੰ ਮੈਂ ਜਨਮ ਦੇਣਾ ਨਹੀਂ ਚਾਹੁੰਦਾ। ਠੀਕ ਆ ਜੀ। ਉਹੋ ਜਿਹੇ ਹੰਕਾਰ ਨੂੰ ਮੈਂ ਜਨਮ ਦੇਣਾ ਹੀ ਨਹੀਂ ਚਾਹੁੰਦਾ। ਮੈਂ ਚਾਹੁੰਦਾ ਆ ਕਿ ਜਿੰਨਾ ਕੁ ਆਪਣੇ ਕੋਲ ਨੌਲੇਜ, ਪਤਾ ਨਹੀਂ ਕਿੱਦਾਂ ਦੀ ਆ, ਠੀਕ ਆ, ਜਿੰਨਾ ਚਿਰ ਆਪਣੇ ਕਬੂਤਰ ਤੰਦਰੁਸਤ ਨੇ, ਓਨਾ ਚਿਰ ਮੈਨੂੰ ਲੱਗਦਾ ਕਿ ਆਪਣੀ ਜਿਹੜੀ ਨੌਲੇਜ ਆ ਉਹ ਚੰਗੀ ਆ, ਕਿਉਂਕਿ ਕਾਫੀ ਭਰਾਵਾਂ ਦੇ ਕਬੂਤਰ ਬਿਮਾਰ ਹੋਏ ਆ ਤੇ ਆਪਣੇ ਕਬੂਤਰ ਹਾਲੇ ਤੱਕ ਤੇ ਤੰਦਰੁਸਤ ਆ। ਤੇ ਮੈਨੂੰ ਲੱਗਦਾ ਆ ਕਿ ਜਿੰਨਾ ਚਿਰ ਆਪਣੇ ਤੰਦਰੁਸਤ ਆ, ਉਹ ਤਰੀਕਾ ਸਾਰਿਆਂ ਨੂੰ ਦੱਸ ਦੇਣਾ ਚਾਹੀਦਾ ਆ ਕਿ ਕਿਹੜੀ ਚੀਜ਼ ਨਾਲ ਤੰਦਰੁਸਤ ਆ। ਕੱਲ੍ਹ ਦਾ ਆਪਾਂ ਨੂੰ ਵੀ ਨਹੀਂ ਪਤਾ, ਹੋ ਸਕਦਾ ਆਪਾਂ ਗਲਤੀ ਹੋਈਏ, ਪਰ ਅੱਜ ਤੰਦਰੁਸਤ ਆ, ਆ ਤੁਹਾਡੇ ਸਾਹਮਣੇ ਆ ਭਰਾਵੋ। ਠੀਕ ਆ ਜੀ। ਤੇ ਕੁਝ ਬੰਦਿਆਂ ਦਾ ਇਹੀ ਕੰਮ ਹੁੰਦਾ ਆ, ਸਿਰਫ ਤੀਲ ਲਾਉਣੀ। ਠੀਕ ਆ ਜੀ। ਝੱਗ ਸੁੱਟ ਕੇ ਸਾਈਡ ਤੇ ਹੋ ਜਾਣਾ। ਤੇ ਭਰਾਵੋ, ਇਹੋ ਜਿਹਿਆਂ ਬੰਦਿਆਂ ਦੀਆਂ ਗੱਲਾਂ ਦੇ ਵਿੱਚ ਨਾ ਆਇਆ ਕਰੋ। ਤੇ ਜਿਹੜੇ ਉਸਤਾਦ ਆਜ਼ਾਦ ਮਿੱਠੜੀ ਭਾਜੀ ਹੁਣੇ ਨੇ, ਉਹਨਾਂ ਦੀ ਆਪਾਂ ਰਿਸਪੈਕਟ ਕਰਦੇ ਹਾਂ, ਤੇ ਨਾ ਹੀ ਆਪਾਂ ਉਹਨਾਂ ਨੂੰ ਵੀ ਕਦੀ ਮਿਲੇ ਆ। ਠੀਕ ਆ ਜੀ। ਨਾ ਹੀ ਆਪਾਂ ਨੂੰ ਉਹਨਾਂ ਤੋਂ ਕੋਈ ਲਾਲਚ ਆ। ਤੇ ਜੇਕਰ ਉਹ ਇਹ ਗੱਲ ਕਰਦੇ ਵੀ ਤੇ ਮੈਂ ਸੁਣੀ ਹੁੰਦੀ ਤੇ ਮੈਂ ਉਹਨਾਂ ਦੀ ਗੱਲ ਨੂੰ ਵੱਡੀ ਜ਼ਰੂਰ ਕਰਦਾ। ਠੀਕ ਆ ਜੀ। ਪਰ ਮੈਂ ਉਹਨਾਂ ਦੀ ਇੰਟਰਵਿਊ ਨਹੀਂ ਦੇਖੀ, ਉਹ ਬਹੁਤ ਨੌਲੇਜ ਰੱਖਦੇ ਆ ਉਹ ਵੀ। ਠੀਕ ਆ ਜੀ। ਮੈਂ ਤੇ ਆਪ ਕਹਿੰਦਾ ਉਹਨਾਂ ਦੀ ਹਰ ਇੰਟਰਵਿਊ ਦੇਖਿਆ ਕਰੋ। ਠੀਕ ਆ ਜੀ। ਕੋਈ ਕੋਈ ਬੰਦਾ ਹੁੰਦਾ ਜਿਹੜਿਆ ਜਿਹੜਾ ਕੰਮ ਦੀਆਂ ਗੱਲਾਂ ਦੱਸਦਾ। ਤੇ ਬਾਕੀ ਭਰਾਵੋ, ਆਪਣੇ ਨਾਲ ਕਾਫੀ ਭਰਾ ਜੁੜੇ ਜੋ ਕਿ ਦੋ ਦੋ ਸਾਲਾਂ ਤੋਂ ਵੀ ਕੁਛ ਜੁੜੇ ਆ, ਜਿਨ੍ਹਾਂ ਨੂੰ ਹਾਲੇ ਤੱਕ ਇਹੀ ਸਮਝ ਨਹੀਂ ਆਈ ਕਿ ਮੈਂ ਉਹਨਾਂ ਨੂੰ ਦੋ ਸਾਲ ਦਾ ਕੀ ਸਮਝਾਉਂਦਾ ਆਉਂਦਾ ਪਿਆ ਆ। ਠੀਕ ਆ, ਉਹ ਕੀ ਕਰਦੇ ਪਏ ਆ? ਉਹਨਾਂ ਦੇ ਕਬੂਤਰ ਜਦੋਂ ਬਿਮਾਰ ਹੋ ਕੇ ਮਰਦੇ ਆ ਤੇ ਉਹਨਾਂ ਨੂੰ ਮੈਂ ਪੁੱਛਦਾ ਆ ਕਿ ਭਰਾਵੋ, ਕੀ ਦਾਣਾ ਪਾਉਂਦੇ ਪਏ ਆ, ਦਾਣੇ ਨੂੰ ਧੁੱਪ ਲਵਾਈ ਆ? ਉਹ ਕਹਿੰਦੇ ਆ ਕਿ ਡਰੰਮਾਂ 'ਚ ਸੁਕਾ ਕੇ ਪਾਈ ਸੀਗੀ। ਜਦੋਂ ਕਿ ਮੈਂ ਦੋ ਸਾਲ ਤੋਂ ਉਹਨਾਂ ਨੂੰ ਫੋਨਾਂ 'ਤੇ ਵੀ ਇਹੀ ਗੱਲ ਕੀਤੀ, ਅਕਸਰ ਵੀਡੀਓ ਦੇ ਵਿੱਚ ਵੀ ਇਹੀ ਗੱਲ ਕਰਦਾ ਆ ਕਿ ਭਰਾਵੋ, ਦਾਣਾ ਜਿਹੜਾ ਡਰੰਮਾਂ ਵਿੱਚ ਸਿੱਲ੍ਹਾ ਹੋ ਜਾਂਦਾ ਆ। ਬੱਦਲ ਦੇ ਮੌਸਮਾਂ ਦੇ ਵਿੱਚ ਦਾਣੇ ਨੂੰ ਹਫ਼ਤੇ ਹਫ਼ਤੇ ਦੇ ਦਾਣੇ ਨੂੰ ਜ਼ਰੂਰ ਧੁੱਪ ਲਵਾਇਆ ਕਰੋ, ਕਦੀ ਕਬੂਤਰ ਬਿਮਾਰ ਨਹੀਂ ਹੁੰਦੇ। ਤੁਸੀਂ ਮੈਂ ਪਿਛਲੀਆਂ ਵੀਡੀਓ ਵਿੱਚ ਵੀ ਦੱਸ ਗਿਆ ਕਿ ਥੋੜ੍ਹੇ ਜਿਹੇ ਤੁਸੀਂ ਭੁੱਜੇ ਹੋਏ ਛੋਲੇ ਲੈ ਆਉਣੇ ਆ, ਉਹਦੇ ਲਿਫਾਫੇ ਦੀ ਗੰਢ ਮਾਰ ਕੇ ਆਪਣੇ ਕਮਰੇ ਵਿੱਚ ਰੱਖ ਲੈਣੇ ਆ। ਸਵੇਰ ਨੂੰ ਤੁਸੀਂ ਖਾਣੇ ਆ ਤੇ ਉਹ ਤੁਹਾਡੀ ਛਾਤੀ ਤੋਂ ਥੱਲੇ ਨਹੀਂ ਜਾਣੇ, ਕਿਉਂਕਿ ਉਹ ਸਿੱਲ੍ਹੇ ਹੋ ਗਏ ਹੋਣਗੇ। ਉਸੇ ਤਰ੍ਹਾਂ ਕਬੂਤਰਾਂ ਦਾ ਜਿਹੜੀ ਕਣਕ ਆ, ਉਹ ਚੀੜੀ ਹੋ ਜਾਂਦੀ ਆ ਸਿੱਲ੍ਹੀ ਹੋਣ ਦੇ ਨਾਲ। ਠੀਕ ਆ, ਪੋਟੇ 'ਚ ਉਹ ਵਾਲੀ ਹੀਟ ਨਹੀਂ ਬਣਦੀ ਤੇ ਉਹ ਵਾਲਾ ਦਾਣਾ ਫਿਰ ਕਬੂਤਰ ਨੂੰ ਤੰਗ ਕਰਦਾ ਆ। ਕੁਝ ਸਮਾਂ ਪਾ ਕੇ ਕਬੂਤਰ ਬਿਮਾਰੀ ਦੀ ਲਪੇਟ ਦੇ ਵਿੱਚ ਆ ਜਾਂਦੇ ਆ। ਠੀਕ ਆ ਜੀ। ਦੂਸਰਾ, ਤੁਸੀਂ ਕਹਿੰਦੇ ਡਰੰਮਾਂ 'ਚ ਸ਼ਾਇਦ ਕਣਕ ਜਿਹੜੀ ਸੇਫ ਰਹਿੰਦੀ ਆ। ਇੱਕ ਤੁਸੀਂ ਗਲਾਸ ਵਿੱਚ ਪਾਣੀ ਲੈ ਲਿਓ ਠੰਡਾ, ਆਪਣੇ ਫਰਿੱਜ ਵਾਲਾ, ਉਹਦੇ ਬਾਹਰਲੀ ਸਾਈਡ ਸਾਰਿਆਂ ਨੇ ਦੇਖਿਆ ਹੋਊਗਾ ਇੱਕ ਤਰੇਲੀ ਆ ਜਾਂਦੀ ਆ ਪਾਣੀ ਦੀ। ਠੀਕ ਆ, ਬਸ ਇਸੇ ਤਰ੍ਹਾਂ ਡਰੰਮ ਦੇ ਵਿੱਚ ਸਲਾਬ ਪਹੁੰਚ ਜਾਂਦੀ ਆ ਭਰਾਵੋ। ਠੀਕ ਆ ਜੀ। ਸਿੱਲ੍ਹੇ ਮੌਸਮ ਦੇ ਵਿੱਚ ਦਾਣਾ ਸਿੱਲ੍ਹਾ ਹੋ ਜਾਂਦਾ ਆ ਤੇ ਜ਼ਿਆਦਾ ਬਿਮਾਰੀਆਂ ਦਾ ਕਾਰਨ ਇਹੀ ਆ। ਭਰਾ ਕੀ ਕਰਦੇ ਆ, ਸਵੇਰੇ ਦਵਾਈ ਦਿੰਦੇ ਕਬੂਤਰਾਂ ਨੂੰ, ਦੁਪਹਿਰੀ ਪਾਉਂਦੇ ਆ ਸਿੱਲ੍ਹੀ ਕਣਕ, ਸ਼ਾਮੀ ਫੇਰ ਦਵਾਈ ਦਿੰਦੇ ਆ, ਅਗਲੇ ਦਿਨ ਫੇਰ ਸਵੇਰੇ ਦਵਾਈ ਦਿੰਦੇ ਆ, ਦੁਪਹਿਰੀ ਪਾਉਂਦੇ ਆ ਸਿੱਲ੍ਹੀ ਕਣਕ ਤੇ ਸ਼ਾਮੀ ਫੇਰ ਦਵਾਈ ਦਿੰਦੇ ਆ। ਕਬੂਤਰ ਨੇ ਦਾਣੇ ਨਾਲ ਠੀਕ ਹੋਣਾ ਆ ਤੇ ਦਵਾਈ ਨੇ ਉਦੋਂ ਕੰਮ ਕਰਨਾ ਆ ਜਦੋਂ ਉਹਨੂੰ ਦਾਣਾ ਸਹੀ ਪੈਣ ਲੱਗ ਪਿਆ। ਠੀਕ ਹੈ। ਤੇ ਮੇਰੇ ਵੀਰ ਭਰਾ, ਤਾਕਤ ਵੀ ਤਾਕਤ ਦੇ ਨਾਲ ਹੀ ਹਜਮ ਹੁੰਦੀ ਆ। ਤੇ ਇਹ ਗੱਲ ਜ਼ਰੂਰ ਯਾਦ ਰੱਖੋ ਕਿ ਤੁਹਾਡੀ ਦਵਾਈ ਉਦੋਂ ਹੀ ਕੰਮ ਕਰੂਗੀ ਜਦੋਂ ਕਬੂਤਰ ਨੂੰ ਦਾਣੇ ਤੋਂ ਪਾਵਰ ਮਿਲਣੀ ਸ਼ੁਰੂ ਹੋਊਗੀ। ਠੀਕ ਹੈ। ਸਵੇਰੇ ਤੁਸੀਂ ਉਹਨੂੰ ਠੀਕ ਕਰਦੇ ਆ, ਦੁਪਹਿਰੀ ਤੁਸੀਂ ਬਿਮਾਰ ਕਰਦੇ ਆ, ਸ਼ਾਮ ਨੂੰ ਠੀਕ ਕਰਦੇ ਆ, ਸਵੇਰ ਨੂੰ ਠੀਕ ਕਰਦੇ ਆ, ਦੁਪਹਿਰੀ ਫੇਰ ਬਿਮਾਰ ਕਰਦੇ ਆ। ਠੀਕ ਆ।
ਇਸ ਤਰੀਕੇ ਨਾਲ ਤੇ ਕਬੂਤਰ ਬਾਜੀ ਵਿੱਚ ਵੀ ਤਿਆਰ ਨਹੀਂ ਕੀਤਾ ਜਾਂਦਾ, ਕਦੀ ਠੰਡਾ ਕਦੀ ਤੱਤਾ, ਕਦੀ ਠੰਡਾ ਕਦੀ ਤੱਤਾ, ਉਹ ਵੀ ਕਬੂਤਰ ਖਰਾਬ ਹੋ ਜਾਂਦਾ ਬਾਜੀ ਦੇ ਟਾਈਮ। ਤੇ ਤੁਸੀਂ ਦਾਣੇ ਨਾਲ ਹੀ ਕਦੀ ਬਿਮਾਰ ਕਦੀ ਠੀਕ, ਕਦੀ ਬਿਮਾਰ ਕਦੀ ਠੀਕ, ਠੀਕ ਆ ਜੀ, ਉਹਦੇ ਨਾਲ ਕਬੂਤਰ ਨੂੰ ਧੱਕਾ ਲੱਗ ਜਾਂਦਾ ਜ਼ਿਆਦਾ, ਸਹੀ ਆ। ਤੇ ਮੇਰੇ ਵੀਰ ਭਰਾ ਜਿਹਨਾਂ ਦੇ ਵੀ ਕਬੂਤਰ ਬਿਮਾਰ ਆ, ਅਜਮਾ ਕੇ ਦੇਖ ਲਿਓ। ਮੈਨੂੰ ਤੁਹਾਡੇ ਖੁੱਡਿਆਂ ਬਾਰੇ ਨਹੀਂ ਗਾ ਪਤਾ, ਪਰ ਆਪਣੇ ਇਸੇ ਤਰੀਕੇ ਨਾਲ ਹੀ ਸੈੱਟ ਨੇ ਕਬੂਤਰ, ਠੀਕ ਆ ਜੀ, ਆਪਣੇ ਇਸੇ ਤਰੀਕੇ ਨਾਲ ਹੀ ਸੈੱਟ ਨੇ। ਅਗਲੀ ਵੀਡੀਓ ਪਾਊਂਗਾ ਕਿ ਆਪਾਂ ਦਾਣੇ ਨੂੰ ਡਿਵਾਈਡ ਕਿੱਦਾਂ ਕਰਨਾ, ਦਾ ਦਾਣੇ ਦੀ ਵੰਡ ਕਿੱਦਾਂ ਕਰਨੀ ਆ। ਜਦੋਂ ਆਪਾਂ ਦਾਣਾ ਮਿਕਸ ਕਰਦੇ ਹਾਂ, ਮਿਕਸ ਨਹੀਂ ਕਰਨਾ ਕਦੀ ਵੀ ਦਾਣਾ, ਉਹ ਸਾਰੀ ਆਪਾਂ ਡਿਟੇਲ ਜਿਹੜੀ ਅਗਲੀ ਵੀਡੀਓ ਵਿੱਚ ਪਾਵਾਂਗੇ, ਜਾਂ ਹੋ ਸਕਦਾ ਇੱਕ ਵੀਡੀਓ ਨੂੰ ਛੱਡ ਕੇ ਪਾਈਏ, ਕਿਉਂਕਿ ਇੱਕ ਹੋਰ ਜ਼ਰੂਰੀ ਵੀਡੀਓ ਆ ਜਿਹੜੀ ਸ਼ਾਇਦ ਆਪਾਂ ਇੱਕ ਅੱਧੇ ਦਿਨ ਦੇ ਵਿੱਚ ਪਾਈਏ, ਤੇ ਉਹ ਮੇਰੇ ਵੀਰ ਭਰਾ ਜ਼ਰੂਰ ਦੇਖਿਓ ਤੇ ਸ਼ੇਅਰ ਜ਼ਰੂਰ ਕਰਿਓ ਉਹ ਵਾਲੀ ਵੀਡੀਓ ਨੂੰ ਫਿਰ, ਠੀਕ ਆ ਜੀ। ਤੇ ਦੱਸਿਓ ਕਿੱਦਾਂ ਲੱਗੇ ਕਬੂਤਰ। ਧੰਨਵਾਦ ਆ ਸਾਰੇ ਭਰਾਵਾਂ ਦਾ, ਸਤਿ ਸ਼੍ਰੀ ਅਕਾਲ ਜੀ।